ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਭੰਬੇ ਲੰਡੇ ਦੇ ਵਿੱਚ। ਭੰਬਾ ਲੰਡਾ ਪਿੰਡ ਆ ਜਿਹੜਾ ਮਿੱਤਰੋ, ਫਿਰੋਜ਼ਪੁਰ ਤੋਂ ਜਦੋਂ ਆਪਾਂ ਫਿਰੋਜ਼ਸ਼ਾਹ ਨੂੰ ਆਉਣੇ ਆ, ਫਿਰੋਜ਼ਸ਼ਾਹ ਤੋਂ ਦੂਰੀ ਤੈਅ ਕਰਨ ਤੋਂ ਬਾਅਦ ਫਾਟਕ, ਫਾਟਕਾਂ ਦੀ ਦੂਰੀ ਤੈਅ ਕਰਨ ਤੋਂ ਬਾਅਦ ਪਹਿਲਾ ਪਿੰਡ ਆ ਜਿਹੜਾ ਮਿੱਤਰੋ ਭੰਬਾ ਲੰਡਾ ਪਿੰਡ ਆਉਂਦਾ ਵਾ। ਤੇ ਭੰਬਾ ਲੰਡਾ ਪਿੰਡ ਦੇ ਵਿੱਚ ਪਹਿਲੀ ਅੱਡੇ ਤੋਂ ਛੱਡ ਕੇ ਦੂਜੇ ਅੱਡੇ ਤੋਂ ਪਿੰਡ ਦੀ ਫਿਰਨੀ ਫੜ ਕੇ ਪਿੰਡ ਦੇ ਉੱਤੇ ਫਿਰਨੀ ਦੇ ਬਿਲਕੁਲ ਜਾਂ ਕੂਹਣੀ ਮੋੜ ਦੇ ਉੱਤੇ ਬਾਈ ਹੁਣਾਂ ਦਾ ਘਰ ਆ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ। ਘਰੇਲੂ ਪਰਿਵਾਰ ਆ ਤੇ ਇੱਕ ਮੈਂਹ ਚੰਗੇ ਦੁੱਧ ਦੀ ਮਾਲਕਣ ਸੂਣ ਵਾਲੀ ਵਿਕਾਊ ਆ ਬਾਈ ਹੁਣਾਂ ਦੀ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਦੁੱਧ ਦੇ ਦਿੰਦੀ ਆ, ਸਾਰੀ ਜਾਣਕਾਰੀ ਲੈ ਦਿੰਦਾ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਆਜੋ ਮਿਲਦੇ ਆ ਬਾਈ ਨੂੰ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਜੀ?
ਠੀਕ ਆ ਜੀ।
ਸਿਹਤਾਂ ਦੇ ਪਰਿਵਾਰ ਜੀ?
ਬਹੁਤ ਵਧੀਆ ਜੀ।
ਆਪਣਾ ਨਾਮ ਦੱਸ ਦੀ ਕਿਹਨਾਂ ਦੀ ਜੀ?
ਆਤਮਾ ਸਿੰਘ ਜੀ।
ਠੀਕ ਆ। ਘਰ ਆਪਣਾ ਕਿੱਥੇ ਜੇ ਆ ਗਿਆ ਬਾਈ?
ਆ ਨਿੱਕੇ ਗੁਰਦੁਆਰੇ ਦੇ ਕੋਲੇ ਆ ਜੀ।
ਨਿੱਕੇ ਗੁਰਦੁਆਰੇ ਦੇ ਕੋਲੇ। ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਕੀ ਪੁੱਛ ਕੇ ਆ ਜਾਵੇ ਅਗਲਾ ਵੀ ਰੇਂਜ ਰੂੰਜ ਦੀ ਦਿੱਕਤ ਪੈ ਜਾਂਦੀ ਆ।
ਠੀਕ ਹੈ ਜੀ। ਹਾਂਜੀ।
ਕੀ ਨਾਂ ਪੁੱਛ ਲਵੇ ਅਗਲਾ?
ਆਤਮਾ ਸਿੰਘ ਜੀ।
ਆਤਮਾ ਸਿੰਘ, ਠੀਕ ਹੈ ਜੀ। ਅੱਛਾ ਬਾਈ, ਆਪਾਂ ਮੈਂਹ ਵੇਚਣੀ ਇੱਕ ਹਨਾ, ਇਹ ਕਿੰਨਵਾਂ ਸੂਆ ਸੂਣ ਲੱਗੀ ਐਤਕੀ?
ਹਾਂਜੀ। ਇਹ ਤੀਜਾ ਸੂਆ ਜੀ।
ਠੀਕ ਹੈ ਜੀ। ਕਿੰਨੇ ਦਿਨ ਬਾਕੀ ਆ ਇਹਦੇ ਜੀ?
ਛੇ ਦਿਨ ਜੀ।
ਛੇ ਦਿਨ, ਦਿਨ ਪੂਰੇ ਹੋਣ ਦੇ ਵਿੱਚ ਲਾਉਂਦੀ ਫਿਰ ਮੌਕੇ ਤੇ ਹੀ ਇਹ, ਮਤਲਬ ਟਾਈਮ ਤੋਂ ਟਾਈਮ ਹੀ ਬਣ ਜਾਂਦੀ ਹੋਣੀ ਹੈ ਨਾ।
ਹਾਂਜੀ। ਹਾਂਜੀ ਹਾਂਜੀ ਬਾਹਰ ਹਾਂਜੀ ਹਾਂਜੀ।
ਦੁੱਧ ਕਿੰਨੇ ਕੁ ਦੇ ਦਿੰਦੀ ਬਈ ਇਹ?
ਦੁੱਧ ਚੌਦਾਂ ਪੰਦਰਾਂ ਕਿਲੋ ਦੇਊ ਜੀ।
ਚੌਦਾਂ ਪੰਦਰਾਂ ਕਿਲੋ ਦੁੱਧ ਚੋ ਲੈਨੇ ਆਪਾਂ। ਐਤਕੀ ਸਾਣ ਤੋਂ ਕ੍ਰੋਸ ਕਰਾਈ ਸੀ ਕਿ ਟੀਕਾ ਭਰਾਇਆ ਹੋਇਆ?
ਨਹੀਂ ਜੀ, ਟੀਕਾ ਕਰਾਇਆ ਜੀ।
ਠੀਕ ਹੈ, ਠੀਕ ਹੈ। ਟੀਕਾ ਵੀ ਚੰਗਾ ਹੀ ਭਰਾਇਆ ਫਿਰ ਬਾਈ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਤਿੰਨ ਸੌ ਇਕੱਤੀ ਦਾ।
ਅੱਛਾ, ਬਣਨ ਤੋਂ ਬਾਅਦ ਲੈ ਦੁੱਧ ਕਿੰਨਾ ਟਾਈਮ ਪਿਆ ਜਾਂਦੀ, ਕਿਵੇਂ ਆਸ?
ਸ- ਸੱਤ ਮਹੀਨੇ ਤੱਕ ਪਿਆ ਜਾਂਦੀ।
ਸੱਤ ਮਹੀਨੇ, ਠੀਕ ਹੈ। ਵੀ ਘਰੇ ਰੱਖਣ ਵਾਲਾ ਭਰਾ ਦੇ ਦਈਏ, ਲਾਂਭਾ ਤਾਂ ਨਹੀਂ ਆਉਂਦਾ?
ਨਹੀਂ, ਕੋਈ ਲਾਂਭਾ ਪੋਲੀ ਬੜੀ ਹੈ ਜੀ।
ਠੀਕ ਹੈ, ਠੀਕ ਹੈ। ਲੈ ਠੀਕ ਹੈ ਬਈ। ਲੈ ਮਿੱਤਰੋ, ਹਫਤਾ ਹਜੇ ਪਿਆ ਇਹਦਾ ਕਰਮਾਂ ਵਾਲੀ ਦਾ ਦਿਨ ਪੂਰੇ ਹੋਣ ਦੇ ਵਿੱਚ। ਤਿਆਰੀ ਇਹ ਮੌਕੇ ਤੋਂ ਟਾਈਮ ਤੋਂ ਟਾਈਮ ਕਰਦੀ ਆ। ਕਿ ਮੰਨ ਲਾ ਦਰਮਿਆਨੇ ਸਾਈਜ਼ ਦੇ ਵਿੱਚ ਮੈਂਹ ਆ ਤੇ ਆਹ ਸਿੰਗ ਦਾ ਸਾਈਜ਼ ਵੇਖ ਲਓ ਵੀਰੇ ਇਹਦਾ, ਕੋਈ ਮਾੜਾ ਢਾਂਚੇ ਦੀ ਸਰੀਰਕ ਬਣਤਰ ਦੀ ਮਜ਼ਬੂਤ ਆ, ਅੰਗਾਂ ਪੈਰਾਂ ਦੀ ਹੱਡਾਂ ਦੀ ਮਜ਼ਬੂਤ ਮੈਂਹ ਆ, ਲੇਵੇ ਭਾਂਡੇ ਵਾਲੀ ਆ। ਥਣ ਬਹੁਤ ਸੋਹਣਾ ਲੱਗਾ ਹੋਇਆ ਕਰਮ ਵਾਲੀ ਨੂੰ, ਪੂਰਾ ਮੋਟਾ ਮੋਟਾ ਚਵਾਈ ਵਾਲਾ, ਪੂਰੀ ਚਵਾਈ ਵੀ ਬੰਬ ਹੋਊਗੀ ਕਿਉਂਕਿ ਥਣ ਬਹੁਤ ਮਜ਼ਬੂਤ ਆ। ਲੈ ਵੀ ਦੀ ਪਿੱਛੋਂ ਦਿਖਾ ਦੀ, ਬਾਲਟੇ ਲਾ ਕੇ ਲਾ ਦੀ ਜਾਂਦੀਆਂ। ਹਾਂ, ਆਹ ਦੇਖ ਸਕਦੇ ਆ ਵੀਰੇ ਤੁਸੀਂ।
ਬਾਕੀ ਜਿਹੜੇ ਮਰਜ਼ੀ ਮੌਕੇ 'ਚ ਹੋਵੇ ਗਾਂ ਵਰਗੀ ਆ।
ਠੀਕ ਆ, ਵੀ ਜਦੋਂ ਮਰਜ਼ੀ ਚੋਲਾ ਇਹਨੂੰ ਹਨਾ, ਸੀਲ ਠੰਡੀ ਆ ਕਰਮ ਦੱਸਦੀ ਆ, ਮੈਂ ਹੀ ਦੱਸਦੀ ਆ ਵੱਡੇ ਬਾਈ। ਤੇ ਵੀਰੇ ਕੋਲੇ ਖੜੀ ਮਾੜਾ ਜਾਂਦਾ ਕੱਦ ਦਾ ਆਈਡੀਆ ਆ ਜਾਊਗਾ ਅਗਲੇ ਨੂੰ ਕਿੰਨਾ ਵਾ। ਆਹ ਵੇਖ ਲਓ ਵੀਰੇ, ਬਾਈ ਦੇ ਮੋਢੇ ਦੇ ਨਜ਼ਦੀਕ ਜੇ ਥੱਲੇ ਆਉਂਦੀ ਥੋੜੀ ਬਹੁਤੀ, ਇੱਥੇ ਜੇ ਬਾਈ ਇਹਦਾ ਕੱਦ ਆ ਉਸ ਹਿਸਾਬ ਤੇ ਆਈਡੀਆ ਲਾ ਲਿਓ। ਕਈ ਵਾਰੀ ਫੋਨ ਦੇ ਵਿੱਚ ਕੱਦ ਹੁੰਦਾ ਜਿਹੜਾ ਉਹ ਕੈਮਰੇ ਦੇ ਵਿੱਚ ਆਪਾਂ ਨੂੰ ਵੱਡਾ ਦਿਸ ਜਾਂਦਾ ਹੁੰਦਾ। ਤੇ ਸੌਦਾ ਕਰਨ ਤੋਂ ਪਹਿਲਾਂ ਇੱਕ ਵਾਰੀ ਗੌਰ ਨਾਲ ਮੈਂਹ ਵੇਖ ਲਓ, ਕੁਆਲਿਟੀ ਮੈਂਹ ਦੇ ਵਿੱਚ ਦੁੱਧ ਵਾਲੀ ਆ ਬਾਈ ਪੂਰੀ। ਦੁੱਧ ਚੌਦਾਂ ਪੰਦਰਾਂ ਕਿਲੋ ਹੱਸ ਕੇ ਦੇਈ ਜਾਊਗੀ, ਮੈਂ ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਤੇ ਬਾਕੀ ਸਾਫ ਸੁਥਰੀ ਆ। ਨਜ਼ਦੀਕੀ ਇਹਦਾ ਜਿਹੜਾ ਸਿੰਗ ਮੂੰਹ ਮੱਥਾ ਉਹ ਵੀ ਵੇਖ ਸਕਦੇ ਆ ਤੁਸੀਂ। ਬਾਈ ਕੇ ਘਰੇ, ਘਰੇਲੂ ਪਰਿਵਾਰ ਦੇ ਘਰੇ ਆ, ਨਾੜਾਂ ਲੇਵੇ ਦੇ ਉੱਤੇ ਵੇਨਸ ਆ ਜਿਹੜੀਆਂ ਉਹ ਵੀ ਸਟਰੋਂਗ ਆ, ਪੂਰੀਆਂ ਮਜ਼ਬੂਤ ਆ, ਥਣ ਵੀ ਬਹੁਤ ਚੰਗਾ। ਨੰਬਰ ਕਿੰਨਾ ਆ ਗਿਆ ਬਾਈ ਜੀ ਆਪਣਾ?
ਚੁਰਾਨਵੇਂ ਇੱਕ ਸੌ ਇਕਹੱਤਰ ਸੰਤਾਲੀ ਦੋ ਸੌ ਚੁਤਾਲੀ।
ਜੀ ਇੱਕ ਵਾਰੀ ਹੋਰ ਬੋਲ ਦਈਏ।
ਚੁਰਾਨਵੇਂ ਇੱਕ ਸੌ ਇਕਹੱਤਰ ਸੰਤਾਲੀ ਦੋ ਸੌ ਚੁਤਾਲੀ।
ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਹੁਣ ਨਾਲ ਰਾਬਤਾ ਕਾਇਮ। ਮਿੱਤਰੋ, ਪਿੰਡ ਹੈਗਾ ਭੰਬਾ ਲੰਡਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਫਿਰੋਜ਼ਸ਼ਾਹ।
ਰੇਟ।